ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਪ੍ਰਦੇਸ਼ਾਂ ਦੇ ਵਿੱਚ ਰਾਤਾਂ ਨੂੰ ਵੀ ਟ੍ਰੇਨਿੰਗਾਂ ਹੁੰਦੀਆਂ ਤੇ ਬੱਚੇ ਦੀ ਟ੍ਰੇਨਿੰਗ ਸੀ ਤੇ ਮੈਂ ਉਹਨੂੰ ਨਾਲ ਲੈ ਕੇ ਆਇਆ ਸੀ, ਤੁਹਾਨੂੰ ਦਿਖਾਉਂਦਾ ਕੋਈ ਦ੍ਰਿਸ਼, ਆ ਜਾਓ। ਕਿਉਂਕਿ ਸਿਹਤ ਆ ਤਾਂ ਸਾਰਾ ਕੁਛ ਆ, ਨਹੀਂ ਕੁਛ ਵੀ ਨਹੀਂ। ਤੇ ਦੇਖ ਸਕਦੇ ਹੋ ਗਰਾਊਂਡਾਂ ਦੇ ਰੰਗ, ਸਾਰੀ ਪਾਰਕਿੰਗ ਫੁੱਲ, ਮੇਲੇ ਵਰਗਾ ਮਾਹੌਲ ਹੁੰਦਾ ਪ੍ਰਦੇਸ਼ਾਂ ਦੇ ਵਿੱਚ ਰਾਤ ਨੂੰ ਗਰਾਊਂਡਾਂ ਦੇ ਵਿੱਚ। ਤੇ ਸਾਨੂੰ ਇਹ ਗੱਲਾਂ ਕੁਛ ਜਿਹੜੀਆਂ ਵੀਡੀਓ ਬਣਾਉਣੀਆਂ ਜਾਂ ਕੁਛ, ਇਹਨਾਂ ਦਾ ਮਕਸਦ ਇੱਕ ਚੰਗੇ ਸੁਨੇਹੇ ਦੇਣੇ, ਤੁਹਾਡੇ ਤੱਕ ਪਹੁੰਚਾਉਣੇ ਆ। ਤੇ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਮੈਂ ਵੀਡੀਓ ਜ਼ਰੀਏ ਸੁਨੇਹਾ ਜਿੰਨੀ ਰੱਬ ਨੇ ਸੋਝੀ ਬਖਸ਼ੀ ਆ, ਉਹਦੇ ਅਨੁਸਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਸਭ ਤੋਂ ਜੇ ਤਵੱਜੋ ਦੇਈਏ, ਕਾਰਾਂ, ਕੋਠੀਆਂ, ਘਰ-ਬਾਰ ਵੱਖਰੀ ਗੱਲ ਆ, ਤੇ ਪਰ ਸਾਨੂੰ ਜਿੰਨਾ ਵੀ ਧਿਆਨ ਦੇ ਸਕਦੇ ਆ ਤਾਂ ਅਸੀਂ ਆਪਣੀ ਸਿਹਤ ਵੱਲ ਦੇਈਏ। ਸਿਹਤ ਤੋਂ ਬਿਨਾਂ ਕੁਛ ਵੀ ਨਹੀਂ। ਬਾਕੀ ਤੁਸੀਂ ਸਾਰੇ ਆਪੋ ਆਪਣੀ ਸੋਝੀ ਰੱਖਦੇ ਹੋ, ਆਪੋ ਆਪਣਾ ਸੋਚ ਆ, ਪਰ ਮੈਂ ਤਾਂ ਬੇਨਤੀ ਇਹੀ ਕਰਦਾ ਹੁੰਦਾ ਵੀ ਜਿੰਨੇ ਵੀ ਤੁਸੀਂ Surjit Bajakhana YouTube channel ਨਾਲ Australia ਨਾਲ ਜੁੜਦੇ ਹੋ, ਆਪਣਾ ਤਾਂ ਟਾਰਗੇਟ ਹੀ ਇਹ ਆ ਵੀ ਜਿੰਨੀ ਕੁ ਮੈਨੂੰ ਸਮਝ ਆ, ਕੋਸ਼ਿਸ਼ ਕਰਾਂ ਵੀ ਚੰਗੇ ਸੁਨੇਹੇ ਤੁਹਾਡੇ ਨਾਲ ਸ਼ੇਅਰ ਕਰਾਂ। ਦਾ ਹੁਣ ਅਸੀਂ ਇੱਥੇ ਕੋਈ ਲਗਭਗ 6:30 ਹੋਏ ਆ, ਅਸੀਂ ਇੱਥੇ 9 ਵਜੇ ਤੱਕ ਰਵਾਂਗੇ ਗਰਾਊਂਡ ਦੇ ਵਿੱਚ। ਤੜਕੇ ਕੰਮਾਂ ਕਾਰਾਂ 'ਤੇ ਵੀ ਜਾਣਾ, ਪਰ ਟ੍ਰੇਨਿੰਗਾਂ ਜੋ ਹੈਗੇ ਆ ਇਹ ਬਹੁਤ ਵਧੀਆ, ਬੜਾ ਸਕੂਨ ਮਿਲਦਾ ਮੈਨੂੰ ਤਾਂ ਆ ਕੇ। ਤੇ ਮੈਂ ਜਾਣ ਪਛਾਣ ਵਾਲੇ ਪਰਿਵਾਰਾਂ ਨੂੰ ਵੀ ਕਹਿੰਦਾ, ਜਦੋਂ ਸਮਾਂ ਮਿਲਦਾ, ਜਿੰਨਾ ਸਮਾਂ ਕੱਢ ਸਕਦੇ ਹੋ ਤੁਸੀਂ ਵੱਧ ਤੋਂ ਵੱਧ ਸਮਾਂ ਕੱਢਿਆ ਕਰੋ। ਸਿਹਤ ਸਭ ਤੋਂ ਪਹਿਲਾਂ, ਬਾਕੀ ਸਾਰੇ ਕੰਮ ਬਾਅਦ 'ਚ ਆ। ਤੇ ਜਿੰਨੇ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਤੇ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਧੰਨਵਾਦ ਸਾਰਿਆਂ ਦਾ।